ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਆਪਦੇ ਪਿੰਡ ਮੁੱਦਕੀ ਸ਼ਹਿਰ ਦੇ ਵਿੱਚ। ਮੁੱਦਕੀ ਤੋਂ ਜਿਹੜਾ ਲੁਹਾਮ ਰੋਡ ਆ, ਉਹ ਰੋਡ ਦੇ ਉੱਤੇ ਜਿਹੜਾ ਮਿੱਤਰੋ ਸਰਵਿਸ ਸਟੇਸ਼ਨ ਬਣਿਆ ਹੋਇਆ, ਸਰਵਿਸ ਸਟੇਸ਼ਨ ਦੇ ਬਿਲਕੁਲ ਆਪੋਜ਼ਿਟ ਸਾਹਮਣੇ ਪਤਲੀ ਨੂੰ ਸੜਕ ਆਉਂਦੀ ਹੈ ਤੇ ਉਹ ਸੜਕ ਦੇ ਉੱਤੇ ਬਾਹਰ ਖੇਤਾਂ ਦੇ ਵਿੱਚ ਭਰਾ ਰਵਿੰਦਰ ਦੇ ਘਰੇ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ। ਤੇ ਰਵਿੰਦਰ ਬਾਈ ਹੁਣਿਆਂ ਦੇ ਕੋਲੇ ਇੱਕ ਜਿਹੜੇ ਜਾਨਵਰਾਂ ਦਾ ਕਲੈਕਸ਼ਨ ਆ, ਜਿਹੜਾ ਜਾਨਵਰਾਂ ਦਾ ਟਿਕਾਣਾ ਵਾ ਉਹ ਮਿੱਤਰੋ ਹਰਿਆਣੇ ਦਾ, ਕਿਉਂਕਿ ਇਹ ਬਾਈ ਹੁਣਿਆਂ ਦੇ ਕੋਲ ਜਿੰਨੇ ਵੀ ਜਾਨਵਰ ਖੜੇ ਸਾਰੇ ਹਰਿਆਣੇ ਦੇ। ਮੈਂ ਆ ਤੁਸੀਂ ਵਿਚਾਲੜੇ ਜੇ ਵੀ ਖੜੀ ਹੈ ਵੀ ਵੈਸੇ ਤਾਂ ਵੇਚਣੀ ਹੈ, ਜੇ ਕੋਈ ਕਿਸੇ ਨੂੰ ਚੰਗੀ ਲੱਗੀ ਤਾਂ ਉਹ ਵੀ ਕਰ ਲਿਓ। ਉਹਦੇ ਥੱਲੇ ਤਿਆਰ ਦੁੱਧ ਹੀ ਮਿਲ ਜੂਗਾ ਤੁਹਾਨੂੰ ਕੰਡੇ ਤੋਲਣ ਵਾਲਾ। ਚੰਗੇ ਦੁੱਧ ਦੀ ਉਹ ਮਾਲਕਣਾ ਤੇ ਚੰਗੇ ਦੁੱਧ ਦੀ ਆ ਝੋਟੀ ਮਾਲਕਣਾ ਗੱਭਣ, ਇਹ ਤਿਆਰ ਆ ਮਿੱਤਰੋ, ਮਤਲਬ ਡਾਲਿਆਂ ਦੇ ਉੱਤੇ ਉਹ ਸੂਈ ਹੋਈ ਆ। ਆਹੀ ਗੱਲਾਂ ਬਤਾ ਦਿਓ, ਸਾਰੀ ਜਾਣਕਾਰੀ ਲੈ ਲੈਣੇ ਆਪਾਂ ਬਾਈ ਤੋਂ। ਸਤਿ ਸ਼੍ਰੀ ਅਕਾਲ ਰਵਿੰਦਰ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ ਸਾਰੇ ਜੀ, ਚੜ੍ਹਦੀ ਕਲਾ ਜੀ।
ਸਿਹਤਾਂ ਦੇ ਪਰਿਵਾਰ ਸੁਣਾ, ਚੜ੍ਹਦੀ ਕਲਾ ਜੇ? ਪਹਿਲਾਂ ਤਾਂ ਤੈਨੂੰ ਨਵੇਂ ਥਾਂ ਦੀਆਂ ਵਧਾਈਆਂ ਭਰਾ, ਪਾਰਟੀ ਬਣਦੀ ਹੈ, ਚੱਲ ਕੋਈ ਨਾ ਫਿਰ ਕਦੋਂ ਤੋਂ।
ਤੈਨੂੰ ਸੌ ਵਧਾਈਆਂ ਬਾਈ। ਹੂੰ, ਕੋਈ ਗੱਲ ਨਹੀਂ, ਕਰਾਂਗੇ।
ਠੀਕ ਹੈ ਠੀਕ ਹੈ, ਮੱਝ ਵੇਚ ਕੇ ਕਰਾਂਗੇ ਨਾ।
ਹਾਂ ਹਾਂ,
ਅੱਛਾ ਰਵਿੰਦਰ ਵੀਰੇ, ਜਿਹੜੀ ਆਪਾਂ ਗੱਭਣ ਝੋਟੀ ਵੇਚਣੀ ਹੈ ਨਾ, ਇਹ ਕਿੰਨਵਾਂ ਸੂਆ ਸੂੰਦੀ ਬਾਈ?
ਹਾਂਜੀ। ਇਹ ਤੀਜਾ ਸੂਆ ਸੂੰਦੀ ਹੁਣ।
ਤੀਜਾ ਸੂਆ ਇਹਨੇ ਸੂਣਾ ਵਾ।
ਹਾਂ ਹਾਂਜੀ।
ਕਿੰਨੇ ਦਿਨ ਨੂੰ ਤਰੀਕ ਨੂੰ ਦਿਨ ਪੂਰੇ ਦੇ?
ਦਿਨ ਮੇਰੇ ਹਿਸਾਬ 'ਚ ਯਾਰ ਪੂਰੇ ਹੀ ਆ ਤਕਰੀਬਨ, ਇੱਕ ਅੱਧਾ ਦਿਨ ਰਹਿੰਦਾ ਉੱਤੇ, ਜਿਹੜੇ ਲੈ ਗਏ ਤੇ ਵੱਖਰੀ ਗੱਲ ਆ।
ਬਸ ਤਿਆਰੀ ਵਿੱਚ ਹੀ ਆ। ਠੀਕ ਹੈ ਬਾਈ।
ਹਾਂ,
ਦੁੱਧ ਕਿੰਨਾ ਤੂੰ ਚੋਂਦਾ ਰਿਹਾ ਭਰਾ ਜਿਹੜਾ ਚੋਣ ਵਾਲਾ?
ਆਪਾਂ ਸਤਾਰਾਂ ਲੀਟਰ ਚੋਇਆ ਇਹਦੇ ਥੱਲੇ।
ਤੇ ਇਹ ਇੱਧਰ ਦੀ ਸੀਗੇ ਤੇਰੇ ਕੋਲੇ ਆਉਂਦੀਆਂ ਹੀ ਉੱਧਰ ਦੇ ਹਨਾ?
ਨਹੀਂ, ਉਧਰੋਂ ਹੀ ਲਿਆਂਦੀ ਮੈਂ ਹਰਿਆਣੇ 'ਚ ਇਹ ਵੀ। ਹਾਂ,
ਅੱਛਾ ਇੱਕ ਗੱਲ ਹੋਰ ਰਵਿੰਦਰ ਵੀਰੇ, ਜੇ ਕੋਈ ਮੰਨ ਲਾ ਅੱਜ ਲਊਗਾ ਗੱਭਣ ਇੱਕ ਇੱਕ ਅੱਛਾ ਟੀਕਾ ਇਹਨੂੰ ਕਿਹੜਾ ਭਰਾ ਰਵਿੰਦਰ ਵੀਰੇ?
ਆਪਣੇ ਕੱਟੇ ਦੇ ਇਹ ਗੱਭਣ।
ਅੱਛਾ ਉਹ ਜਿਹੜੇ ਤੋਂ ਕੋਹੇਨੂਰ ਵਾਲੇ ਤੋਂ ਨਾ, ਹਾਂ ਉਹਦੇ ਤੋਂ ਡਾਇਰੈਕਟ ਗੱਭਣ।
ਹਾਂ ਹਾਂ, ਕੋਹੇ ਨੂਰ ਦੇ ਵਾਲੇ ਤੋਂ ਡਾਇਰੈਕਟ ਕ੍ਰਾਸ ਕਰਾਈ ਹੈ
ਠੀਕ ਹੈ ਬਾਈ। ਅੱਛਾ ਤੂੰ ਤਾਂ ਫਿਰ ਚੋਈ ਆ, ਮਿਲ ਕਿੰਨਾ ਟਾਈਮ ਗਈ ਤੇਰੇ ਕੋਲੇ ਵੀਰੇ?
ਬਾਈ। ਲੰਮਾ ਟਾਈਮ ਆਪ ਹੀ ਛੱਡੀ ਇਹ ਤਾਂ।
ਅੱਛਾ ਯਾਰ, ਕਿੰਨੇ ਕੁ ਦੁੱਧ ਤੇ ਰਹੀ?
ਹਾਂ
ਦਸ ਗਿਆਰਾਂ ਕਿਲੋ ਦੇ ਤੋਕੜ ਗੱਭਣ ਹੋ ਕੇ
ਹਾਂ ਹਾਂ, ਅੱਠ ਕਿਲੋ ਦੇ ਆਪਾਂ ਡਰਾਈ ਕਰਨੀ ਸ਼ੁਰੂ ਕਰਤੀ ਸੀ, ਅੱਠ ਕਿਲੋ ਇਹ ਦੁੱਧ ਦੇ ਥੱਲੇ।
ਅੱਠ ਕਿਲੋ ਤੋਂ ਡਰਾਈ ਛੱਡੀ ਹੈ। ਕੀ ਬਾਤ ਆ ਬਾਈ।
ਹਾਂ, ਕਰਨੀ ਸ਼ੁਰੂ ਕਰਤੀ ਸੀ ਆਪਾਂ।
ਅੱਛਾ ਚੋਣ ਚਾਣ ਕਿਵੇਂ ਲੱਗਾ ਬਾਈ?
ਚੋਣ ਪੂਰਾ ਮੋਟਾ ਵਧੀਆ।
ਓਕੇ ਜਾਵੇ ਇੱਕ ਨੰਬਰ।
ਹੂੰ, ਕੋਈ ਭੂਰ ਛੱਟਾ ਕੋਈ ਨਹੀਂ ਗਾ, ਆਪਣੇ ਪੂਰੀ ਗਾਰੰਟੀ ਇਹ,
ਜੇ ਕੋਈ ਆਪਣੇ ਵਰਗਾ ਜੇ ਕੋਈ ਆਪਣੇ ਵਰਗਾ ਭਰਾ ਘਰੇ ਰੱਖਣ ਵਾਲਾ ਲੈ ਜੇ, ਲਾਂਭਾ ਤਾਂ ਨਹੀਂ ਆਉਂਦਾ?
ਕੋਈ ਲਾਂਭਾ ਨਹੀਂ ਆਉਂਦਾ ਇਹ ਚੋਂ।
ਠੀਕ ਹੈ ਬਾਈ। ਕਿੰਨੇ ਦਾ ਦੇ ਦਈਏ, ਕੀ ਮੁੱਲ ਆ, ਦੇਣੀ ਕਿੰਨੇ ਦੀ? ਹਾਂ ਨਾ ਦੱਸਦੀ, ਨੇੜੇ ਜੇ ਗੱਲਾਂ ਕਰਦੀ ਜਾ।
ਇੱਕ ਲੱਖ ਚਾਲੀ ਹਜ਼ਾਰ ਰੁਪਈਆ ਜੀ।
ਦੇਣੀ ਕਿੰਨੇ ਦੀ? ਮੇਰਾ ਮਨ
ਤੂੰ ਦੱਸ ਦੇ ਬਾਕੀ,
ਬਾ ਮੈਂ ਤਾਂ ਮੈਂ ਤਾਂ ਤੇਰੀ ਮੈਂ ਤਾਂ ਇੱਕ ਤੀਹ ਦੀ ਦੇ ਦੇ ਯਾਰ। ਹੈਂ ਠੀਕ, ਕੱਢੀ ਬਾਹਰੋਂ ਤੋਰੀ ਮਾੜਾ ਖੋਲੀ ਭਰਾ।
ਇੱਕ ਪੈਂਤੀ ਦੇ ਦਾਂਗੇ ਆਪਾਂ।
ਲੈ ਵੀ ਮਿੱਤਰੋ, ਟਿਕਾਣਾ ਟਕੂਣਾ ਝੋਟੀ ਦਾ ਬਹੁਤ ਚੰਗਾ, ਧੌਣ ਧਾਣ ਗਰਦਨ ਗੁਰਦਨ ਪੂਰੀ ਲੰਬੀ ਆ ਮਿੱਤਰੋ। ਬਾਕੀ ਵੱਡੀ ਗੱਲ ਤੁਹਾਨੂੰ ਆਪ ਹੀ ਪਤਾ ਲੱਗ ਜੂ, ਕਿਉਂਕਿ ਬਈ ਕਹਿਣ ਦੀ ਗੱਲ ਨਹੀਂ ਹੁੰਦੀ। ਮੈਂ ਦੱਸਦੀ ਆ, ਝੋਟੀ ਦੱਸਦੀ ਆ ਵੀ ਮੈਂ ਦੁੱਧ ਵਾਲੀ ਆ। ਕਾਗਜ਼ੀ ਪਿੰਡਾ ਜਮਾਂ, ਨਾੜਾਂ ਪਿੰਡੇ ਦੇ ਵਿੱਚ ਉਵੇਂ ਦਿੰਦੀਆਂ।
ਲੈ ਮਿੱਤਰੋ, ਬਹੁਤ ਸੋਹਣਾ ਸਿੰਗ ਮੂੰਹ ਮੱਥਾ, ਲੇਵੇ ਭਾਂਡੇ ਵੱਲੋਂ ਵੀ ਖਰੀ ਆ, ਮੈਂ ਕਰਮਾਂ ਵਾਲੀ ਬਣਦੀ ਤਣਦੀ ਆ। ਐ ਨਹੀਂ ਹੈਗਾ ਵੀ ਕੋਈ ਭਰਾ ਲੈ ਜਾਊਗਾ ਤੇ ਸੋਹਣੀ ਨਾ ਲੱਗੂਗੀ, ਗਵਾਂਢੀ ਕਹਿਣਗੇ ਆਹ ਕੀ ਲਿਆ। ਇਹਦਾ ਮਿੱਤਰੋ ਜਦੋਂ ਲਾਈ ਨਾ ਗੱਡੀ ਤੇ ਤੇ ਕਰਮਾਂ ਵਾਲੀ ਐਨ ਬਹਿ ਜਾ ਬਹਿ ਜਾ ਕਰਾ ਦੂਗੀ। ਹਜੇ ਤਾਂ ਬਸ ਸੂ ਪੈਣਾ ਇਹਨੇ ਇੱਕ ਅੱਧੇ ਦਿਨ ਦੇ ਵਿੱਚ, ਤਿਆਰੀ ਮੁਕੰਮਲ। ਲੈ ਵੀ ਬਾਈ, ਜਿਹੜੇ ਝੋਟੇ ਦੇ ਗੱਭਣ ਕੱਟਾ ਵੀ ਵਿਖਾਈ ਦੇਈ ਦੀਪ ਸਿੰਘ ਮਾਰਦੀ ਮਾੜਾ ਜਿਹਾ ਕੈਮਰਾ ਉਹਦੇ ਤੇ।
ਸੀਲ ਠੰਡੀ ਫੁੱਲ ਆ, ਜਿਵੇਂ ਮਰਜ਼ੀ ਲੈ ਵੀ।
ਆਹ ਲੇਵਾ ਵੇਖੋ ਬਾਈ, ਆਹ ਡਿਜ਼ਾਈਨ ਆ ਇਹਦੇ ਥਣਾਂ ਦਾ, ਆਹ ਇਹਦੇ ਵਿੱਚ ਠੰਡਾ ਪਾਣਾ, ਜਿਵੇਂ ਮਰਜ਼ੀ ਛੇੜੀ ਜੋ। ਪੁੜਾ ਵੇਖੋ ਹੁਣ ਕਿੱਡਾ ਚੰਗਾ ਪਿੱਛੋਂ ਪੱਧਰੀ ਪੁੱਧਰੀ ਮੈਂ ਚੰਗੀ ਆ। ਵੀਰੇ ਕਿੰਨਾ ਕੱਦ ਹੋਊਗਾ ਬਈ ਆਪਣਾ ਰਵਿੰਦਰ ਵੀਰੇ?
ਮੇਰਾ ਪੰਜ ਫੁੱਟ ਤੋਂ ਉੱਪਰ ਆ ਕੱਦ।
ਪੰਜ ਫੁੱਟ ਤੇਰੇ ਮੋਢੇ ਤੋਂ ਲੰਘਦੀ ਆ।
ਹੂੰ
ਹੂੰ ਛੋਟੀ ਮੰਨ ਕੇ ਨਾ ਲਿਆ, ਚੰਗੀ ਮੈਂ ਆ ਬਾਈ। ਅੱਛਾ ਇਹ ਬਾਈ ਇਹ ਜਿਹੜੀ ਇੱਕ ਮੈਂ ਇਹ ਤੇ ਇੱਕ ਬਾਈ ਉਹ ਵੀ ਦੇ ਦੇਂਗਾ ਜਿਹੜੀ ਅੰਦਰਲੀ ਤਿਆਰ ਦੁੱਧ ਵਾਲੀ ਬਾਈ,
ਠੰਡੀ ਸੀ, ਜਿਹੜਾ ਮਰਜ਼ੀ ਚੋਈ ਜਾਵੇ, ਕੋਈ ਨੈਂਦਾ ਉਚਾਰ ਨਹੀਂ ਗੇ। ਬਈ ਆਪਾਂ ਨਾ ਮੱਝ ਇੱਕ ਵੇਚਣ ਦੀ ਗੱਲ ਇਹ, ਉਦੋਂ ਮੈਂ ਕਿਹਾ ਸੀ ਇੱਕ ਹੀ ਵੇਚਣੀ ਆਪਾਂ, ਇੱਕ ਵੇਚਣੀ ਆ, ਨੌ ਸੌ ਕੋਈ ਨਹੀਂ, ਜਿਹੜੀ ਵੇਚ ਗਈ ਆਪਾਂ ਵੇਚ ਦੇਣੀ ਆ।
ਦੋਵਾਂ 'ਚ ਇੱਕ ਹੀ ਵੇਚਣੀ ਹੈ ਜਿਹੜੀ ਵੇਚੀ ਵੇਚ। ਬਸ ਠੀਕ ਆ ਬਾਈ, ਓਕੇ।
ਹਾਂ,
ਤੇ ਕੱਟਾ ਦਿਖਾ ਦੀ ਦੀਪ ਜਿਹਦੇ ਤੋਂ ਗੱਭਣ ਆ ਮੈਂ, ਆਹ ਵੇਖ ਸਕਦੇ ਆ ਬਾਈ, ਆਹ ਕੱਟੇ ਤੋਂ ਗੱਭਣ ਆ ਕਰਮ।
ਉਹਦੀ ਤੇਈ ਮਹੀਨੇ ਉਮਰ ਹੋ ਗਈ ਹੁਣ, ਤੇਰਾਂ ਮਹੀਨਿਆਂ ਨੇ ਕ੍ਰਾਸ ਕਰਤੀ ਸੀ ਇਹ।
ਠੀਕ ਆ ਬਾਈ, ਠੀਕ ਆ, ਠੀਕ। ਉਹ ਕੱਟਾ ਵੀ ਦੇ ਦੇਂਗੇ ਜੇ ਕੋਈ ਮੰਗ ਲੂਗਾ।
ਜੇ ਕੋਈ ਸ਼ੌਂਕੀ ਬੰਦਾ ਦੇ ਦਾਂਗੇ ਉਹਨੀ।
ਠੀਕ ਆ ਬਾਈ।
ਹੂੰ
ਨੰਬਰ ਕਿੰਨਾ ਆ ਗਿਆ ਰਵਿੰਦਰ ਵੀਰੇ ਆਪਣਾ?
ਬਾਹਠ ਅੱਠ ਸੌ ਸੈਂਤੀ ਪਚਵੰਜਾ ਸੱਤ ਸੈਂਤੀ, ਬਾਹਠ ਅੱਠ ਸੌ ਸੈਂਤੀ ਪਚਵੰਜਾ ਸੱਤ ਸੈਂਤੀ।
ਜੀ ਇੱਕ ਵਾਰੀ ਹੋਰ ਬੋਲ ਜੀ। ਜੀ ਠੀਕ ਆ। ਜਿਹੜੀ ਸੂਈ ਮੱਝ ਆਪਣੀ, ਉਹਦੇ ਥੱਲੇ ਕਿੰਨਾ ਦੁੱਧ ਚਵਾ ਦਿਆਂਗੇ ਆਪਾਂ ਜੇ ਅੱਜ ਕੋਈ ਹੋਵੇ?
ਆਪਣਾ ਟੀਕੇ ਆਪਣੇ ਲਾਏ ਸੀ ਵੈਲਾਈਆਂ, ਉਹਦੇ ਕਰਕੇ ਘਟ ਗਏ ਨੇ ਤੇ ਅਠਾਰਾਂ ਤੋਂ ਪਲੱਸ ਹੋ ਚੱਲੇ ਸੀਗੇ, ਹੁਣ ਫੇਰ ਬੈਕ ਹੋ ਗਈ ਇੱਕ ਵਾਰੀ।
ਅਠਾਰਾਂ ਤੋਂ ਬਾਹਰ ਚੱਲਦੀ ਸੀ। ਠੀਕ, ਉਹ ਟੀਕੇ ਵੀ ਲਾਉਣੇ ਜ਼ਰੂਰੀ ਹੈ ਨਾ।
ਹਾਂ।
ਅੱਛਾ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਮਿੱਤਰੋ। ਪਿੰਡ ਹੈਗਾ ਵਾ ਜਿਹੜਾ ਉਹ ਹੈਗਾ ਮੁੱਦਕੀ ਸ਼ਹਿਰ ਤੇ ਜ਼ਿਲ੍ਹਾ ਲੱਗਦਾ ਬਾਈ ਨੂੰ ਫਿਰੋਜ਼ਪੁਰ। ਜਾਣਕਾਰੀ ਲਈ ਨੰਬਰ ਸਕਰੀਨ ਤੇ ਲਾਇਆ ਹੋਇਆ ਮਿੱਤਰੋ, ਕਾ ਬਾਈ ਦਾ ਨੰਬਰ ਸਕਰੀਨ ਤੇ ਲਗਾਤਾਰ ਚੱਲੀ ਜਾਂਦਾ। ਪਿੰਡ ਮੁੱਦਕੀ।